ਬਦਲ ਦਿੱਤਾ ਏ ਨਕਸ਼ਾ ਜੀ, ਬਦਲ ਦਿੱਤਾ ਏ ਨਕਸ਼ਾ ਪਿੰਡ ਦੀਆਂ ਤਸਵੀਰਾਂ ਦਾ। ਤਹਿ ਦਿਲੋਂ ਧੰਨਵਾਦ ਸਾਡੇ ਪਰਦੇਸੀ ਵੀਰਾਂ ਦਾ। ਕਰਨੈਲ ਬਾਈ ਸਾਡੇ ਨਾਲ ਜੁੜੇ ਨੇ, ਸਾਰਿਆਂ ਦਾ ਧੰਨਵਾਦ ਕਰਨਗੇ। ਪਹਿਲਾਂ ਜਿਸ ਤਰ੍ਹਾਂ ਮੈਂ ਦੱਸਿਆ ਵੀ ਬੱਚੇ ਆਏ ਹੋਏ ਨੇ, ਕੁਲਦੀਪ ਬਾਈ ਆਏ ਨੇ, ਸਭ ਦਾ ਧੰਨਵਾਦ ਕਰਨ ਲਈ ਕਰਨੈਲ।
ਮੈਂ ਜੀ NRI committee ਵੱਲੋਂ ਜਿੰਨੇ ਸਾਡੇ ਪਰਦੇਸੀ ਵੀਰ, ਸਾਡੀਆਂ ਬੇਟੀਆਂ, ਸਾਡੇ ਬੱਚੇ ਅੱਜ ਇਸ ਸਮਾਗਮ ਤੇ ਆਏ ਨੇ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਨਾਲ ਸ਼ੁਭ ਇੱਛਾਵਾਂ ਚਾਹੁੰਦੇ ਹਾਂ ਕਿ ਉਹ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਨ।
ਬੇਸ਼ੱਕ ਪਿੰਡ ਤੋਂ ਦੂਰ ਗਏ, ਪਰ ਦਿਲ ਵਿੱਚ ਪਿੰਡ ਵਸਾਇਆ। ਤੁਸੀਂ ਸਦਾ ਪਰਦੇਸੀ ਵੀਰੋ, ਭਲਾ ਹੀ ਪਿੰਡ ਦਾ ਚਾਹਿਆ। ਅੱਜ ਬੜੀਆਂ ਰੌਣਕਾਂ ਲੱਗੀਆਂ ਨੇ ਤੇ NRI physiotherapy ਦੇ ਵਿੱਚ ਆਪਾਂ ਬੈਠੇ ਹਾਂ। ਕੀ ਇਹਨਾਂ ਦਾ ਸਨਮਾਨ ਰੱਖਿਆ ਗਿਆ, ਕੀ ਪ੍ਰੋਗਰਾਮ ਕੀ ਹੈ?
ਆਪਣੇ ਉਰੇ ਫਿਜ਼ੀਓਥੈਰੇਪੀ ਸੈਂਟਰ 'ਚ ਜਿਹੜੇ NRI ਵੀਰ ਸਾਡੇ ਬੱਚੇ ਬੱਚੀਆਂ ਬਾਹਰ ਰਹਿ ਰਹੇ ਨੇ 5-5 7-7 ਸਾਲਾਂ ਤੋਂ, ਉਹ ਉਰੇ ਆਪਣੇ ਹੁਣ ਮਿਲਣ ਆਏ ਨੇ ਇਸ ਸਾਲ।
ਤੇ ਧੰਨਵਾਦ ਮੈਂ NRI committee ਦਾ ਵੀ ਕਰਦਾ ਹਾਂ, ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਦੋਂ ਕਿਸੇ ਪਿੰਡ ਤੋਂ ਬੱਚੇ ਪਰਦੇਸ ਚਲੇ ਜਾਂਦੇ ਨੇ ਤਾਂ ਉਹਨਾਂ ਦਾ ਜਿਹੜਾ ਪਿਛਲਾ ਲਗਾਅ ਹੈ ਉਹ ਘਟਦਾ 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 ਘਟੀ ਜਾਂਦਾ। ਘਟਦਾ ਕਿਉਂ ਹੈ? ਕਿਉਂਕਿ ਉਹਨਾਂ ਨੂੰ ਕੋਈ ਓਪਰਚੁਨਿਟੀ ਨਹੀਂ ਹੁੰਦੀ ਪਿੰਡ ਵੱਲੋਂ ਕਿ ਉਹ ਆ ਕੇ ਕੋਈ ਪ੍ਰੋਗਰਾਮ ਦੇ ਵਿੱਚ ਆਉਣ ਜਾਂ ਕਿਸੇ ਨੂੰ ਇਕੱਠੇ ਹੋਣ, ਉਹ ਚੀਜ਼ ਖਤਮ ਹੋ ਜਾਂਦੀ ਆ।
ਮੈਂ ਕਿੱਥੋਂ ਲੱਭਣ ਜਾਵਾਂ ਲੋਕੋ ਗਲੀਆਂ ਆਪਣੇ ਸ਼ਹਿਰ ਦੀਆਂ, ਮੈਂ ਕਿੱਥੋਂ ਲੱਭਣ ਜਾਵਾਂ ਲੋਕੋ ਗਲੀਆਂ ਆਪਣੇ ਸ਼ਹਿਰ ਦੀਆਂ।
ਸੋ ਸਾਡੀ NRI committee ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ ਤਾਂ ਕਿ ਜਿਹੜੇ ਪ੍ਰਦੇਸ਼ਾਂ ਦੇ ਵਿੱਚ ਬੱਚੇ ਸਾਡੇ ਗਏ ਹੋਏ ਨੇ ਉਹ ਸਾਡੇ ਪਿੰਡ ਨਾਲ ਜੁੜੇ ਰਹਿਣ, ਤਾਂ ਇਹ ਬਹੁਤ ਵੱਡਾ ਉੱਦਮ ਹੈ। ਮੈਂ NRI committee ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਤੇ ਜਿਸ ਚੈਨਲ, ਤੁਹਾਡੇ ਚੈਨਲ ਰਾਹੀਂ ਇਹ ਅੱਗੇ ਇਹਦਾ ਪ੍ਰਚਾਰ ਹੋ ਰਿਹਾ, ਮੈਂ ਇਸ ਚੈਨਲ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਤੁਹਾਡਾ ਆਸਰਾ ਲੱਗਦਾ, ਤੁਹਾਡਾ ਆਸਰਾ ਲੱਗਦਾ ਰਾਜੇ ਤੇ ਵਜ਼ੀਰਾਂ ਦਾ। ਤਹਿ ਦਿਲੋਂ ਧੰਨਵਾਦ ਸਾਡੇ ਪਰਦੇਸੀ ਵੀਰਾਂ ਦਾ, ਹਾਏ ਤਹਿ ਦਿਲੋਂ ਧੰਨਵਾਦ ਸਾਡੇ ਪਰਦੇਸੀ ਵੀਰਾਂ ਦਾ। ਤੇ ਪਿੰਡ ਚ ਆਏ ਹੋਏ ਨੇ ਸਾਰੇ?
ਪਿੰਡ ਚ ਆਏ ਹੋਏ ਨੇ।
ਕਿ ਕਿੰਨੇ ਕੁ ਆਏ ਹੋਏ ਨੇ?
ਤਕਰੀਬਨ 12-13 ਜਣੇ ਆਏ ਹੋਏ ਨੇ, ਜਿਨ੍ਹਾਂ ਵਿੱਚੋਂ ਆਹ ਤੁਹਾਡੇ ਸਾਹਮਣੇ ਸਾਰੇ ਬੈਠੇ ਨੇ।
ਉਹ ਕਿੱਥੋਂ ਲੱਭਣ ਜਾਵਾਂ ਲੋਕੋ ਗਲੀਆਂ ਆਪਣੇ ਸ਼ਹਿਰ ਦੀਆਂ, ਐ ਕਿੱਥੋਂ ਲੱਭਣ ਜਾਵਾਂ ਲੋਕੋ ਗਲੀਆਂ ਆਪਣੇ ਸ਼ਹਿਰ।
ਉਹ ਤੂਤਾਂ ਦੀਆਂ ਸੰਘਣੀਆਂ ਛਾਵਾਂ, ਬਹੁਤ ਯਾਦ ਮੈਨੂੰ ਆਉਂਦੀਆਂ ਮਾਵਾਂ, ਹਾਏ। ਬਹੁਤ ਯਾਦ ਮੈਨੂੰ ਆਉਂਦੀਆਂ ਮਾਵਾਂ।
ਬਾਕੀ ਇਹ ਬੱਚੇ ਬੱਚੀਆਂ ਦਾ ਸਨਮਾਨ ਆ, ਜਿਹੜੇ ਸਾਡੇ ਦੁੱਖ ਦੇ ਸੁੱਖ ਦੇ 'ਚ ਸਾਡੇ ਖੇਡਾਂ 'ਚ ਹਿੱਸਾ ਲੈਂਦੇ ਨੇ। ਸਾਡੇ ਫਿਜ਼ੀਓਥੈਰੇਪੀ ਸੈਂਟਰ ਇਹਨਾਂ ਨੇ ਬਣਵਾਇਆ ਅਤੇ ਦਵਾਈਆਂ ਚਲਾਈਆਂ, ਹੋਰ ਬੜਾ ਕੁਛ। ਜਿਵੇਂ ਜਿਵੇਂ ਅਸੀਂ ਇਹਨਾਂ ਨੂੰ ਕੋਈ ਸਵਾਲ ਪਾਉਂਦੇ ਹਾਂ, ਇਹ ਉੱਦਾਂ ਦਾ ਸਾਡੀ ਮਦਦ ਕਰਦੇ ਨੇ। ਅੱਜ ਛੋਟਾ ਜਿਹਾ ਫੰਕਸ਼ਨ ਸਾਡਾ ਪਿੰਡ ਵੱਲੋਂ, NRI committee ਵੱਲੋਂ ਵੀ ਸਾਡਾ ਵੀ ਦੇਖੋ ਮਾਣ ਤਾਣ ਕਰਨਾ ਇਹਨਾਂ ਦਾ ਫਰਜ਼ ਬਣਦਾ ਹੈ।
ਉਹ ਤੂਤਾਂ ਦੀਆਂ ਸੰਘਣੀਆਂ ਛਾਵਾਂ, ਬਹੁਤ ਯਾਦ ਮੈਨੂੰ ਆਉਂਦੀਆਂ ਮਾਵਾਂ, ਹਾਏ ਬਹੁਤ ਯਾਦ ਮੈਨੂੰ ਆਉਂਦੀਆਂ ਮਾਵਾਂ। ਸੱਜਣਾਂ ਦੇ ਵੱਲ ਜਾਂਦੀਆਂ ਰਾਵਾਂ, ਜਿਉਂ ਨੇ ਡੰਡੀਆਂ ਨਹਿਰ ਦੀਆਂ।
ਅਕਸਰ ਜਦੋਂ ਆਪਾਂ ਦੇਖਦੇ ਹਾਂ ਵੀ ਹਰ ਪ੍ਰੋਗਰਾਮ ਦੇ ਵਿੱਚ, ਜਦੋਂ ਵੀ ਆਪਾਂ ਕੋਈ ਪ੍ਰੋਗਰਾਮ ਉਲੀਕਦੇ ਹਾਂ, ਉਹਦੇ ਵਿੱਚ NRI ਵੀਰ ਬੜਾ ਸਹਿਯੋਗ ਦਿੰਦੇ ਆ, ਚਾਹੇ ਟੂਰਨਾਮੈਂਟ ਹੋਵੇ, ਚਾਹੇ ਕਿਸੇ ਗਰੀਬ ਦੀ ਮਦਦ ਹੋਵੇ। NRI physiotherapy centre ਖੁੱਲ੍ਹਿਆ ਇਹਨਾਂ ਦੀ ਮਦਦ ਦੇ ਨਾਲ। ਆਉਣ ਵਾਲੇ ਸਮੇਂ ਦੇ ਵਿੱਚ ਕੀ ਪਲਾਨ ਕੀ ਨੇ ਆਪਣੇ?
ਬਚਪਨ ਦੇ ਉਹ ਸੱਜਣ ਬੇਲੀ, ਜਿਨ੍ਹਾਂ ਸੰਗ ਕਬੱਡੀ ਖੇਲੀ, ਹਾਏ, ਜਿਨ੍ਹਾਂ ਸੰਗ ਕਬੱਡੀ ਖੇਲੀ।
ਉਹ ਜਦ ਵੀ ਚੇਤੇ ਆਉਂਦੇ ਨੇ ਉਹ, ਹਾਏ, ਜਦ ਵੀ ਚੇਤੇ ਆਉਂਦੇ ਨੇ ਉਹ, ਨਾ ਅੱਖੀਆਂ ਵਗਣੋਂ ਠਹਿਰਦੀਆਂ। ਕਿੱਥੋਂ ਲੱਭਣ ਜਾਵਾਂ ਲੋਕੋ ਗਲੀਆਂ ਆਪਣੇ ਸ਼ਹਿਰ ਦੀਆਂ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਦੋਸਤੋ, ਅੱਜ ਇੱਕ ਵਾਰੀ ਫੇਰ ਆਪਣੇ ਨਗਰ ਲੰਗ ਦੇ ਵਿੱਚ ਅਸੀਂ ਬੈਠੇ ਹਾਂ। ਇੱਥੇ ਇੱਕ ਸਨਮਾਨ ਦਾ ਪ੍ਰੋਗਰਾਮ ਰੱਖਿਆ ਗਿਆ ਹੈ। ਕਿਹਨਾਂ ਦਾ ਸਨਮਾਨ ਕਰਨਾ ਹੈ? ਇਹ ਫਿਜ਼ੀਓਥੈਰੇਪੀ ਸੈਂਟਰ ਹੈ, NRI physiotherapy centre, ਜਿੱਥੇ ਅਸੀਂ ਬੈਠੇ ਹਾਂ। ਤੇ ਪਹਿਲਾਂ ਵੀ ਗੱਲਬਾਤ ਕਰਦੇ ਰਹਿੰਦੇ ਹਾਂ ਵੀ ਏਕਤਾ ਦਾ ਪ੍ਰਤੀਕ ਪਿੰਡ ਲੰਗ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰਾ ਨਗਰ ਚੱਲਦਾ ਹੈ। ਅੱਜ ਇੱਕ ਵਾਰੀ ਫਿਰ ਮੇਵਾ ਸਿੰਘ ਨਾਲ ਗੱਲਬਾਤ ਕਰਦੇ ਹਾਂ ਵੀ ਕਿਹਨਾਂ ਦਾ ਸਨਮਾਨ ਰੱਖਿਆ ਗਿਆ ਤੇ ਕੀ ਪ੍ਰੋਗਰਾਮ ਹੈ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਅੱਜ ਬੜੀਆਂ ਰੌਣਕਾਂ ਲੱਗੀਆਂ ਨੇ ਤੇ NRI physiotherapy ਦੇ ਵਿੱਚ ਆਪਾਂ ਬੈਠੇ ਹਾਂ। ਕਿ ਕਿਹਨਾਂ ਦਾ ਸਨਮਾਨ ਰੱਖਿਆ ਗਿਆ, ਕੀ ਪ੍ਰੋਗਰਾਮ ਕੀ ਹੈ?
ਪਹਿਲਾਂ ਤਾਂ ਅਸੀਂ ਤੁਹਾਡਾ The Aone Media ਦਾ ਧੰਨਵਾਦ ਕਰਦੇ ਹਾਂ, ਜਿਹੜੇ ਸਮੇਂ-ਸਮੇਂ ਸਿਰ ਸਾਡੇ ਜਿਹੜੇ ਪ੍ਰੋਗਰਾਮ ਨੇ ਉਹ ਲੋਕਾਂ ਤੱਕ ਪਹੁੰਚਾਉਂਦੇ ਨੇ। ਤੇ ਜਿਹੜੀ ਸਨਮਾਨ ਦੀ ਗੱਲ ਆ ਨਾ ਜੀ, ਸਨਮਾਨ ਦੀ ਗੱਲ ਇੱਦਾਂ ਵੀ ਆਪਣੇ ਉਰੇ ਫਿਜ਼ੀਓਥੈਰੇਪੀ ਸੈਂਟਰ 'ਚ ਜਿਹੜੇ NRI ਵੀਰ ਸਾਡੇ ਬੱਚੇ ਬੱਚੀਆਂ ਬਾਹਰ ਰਹਿ ਰਹੇ ਨੇ 5-5 7-7 ਸਾਲਾਂ ਤੋਂ, ਉਹ ਉਰੇ ਆਪਣੇ ਹੁਣ ਮਿਲਣ ਆਏ ਨੇ ਇਸ ਸਾਲ।
ਪਿੰਡ ਚ ਆਏ ਹੋਏ ਨੇ ਸਾਰੇ?
ਪਿੰਡ ਚ ਆਏ ਹੋਏ ਨੇ।
ਕਿ ਕਿੰਨੇ ਕੁ ਆਏ ਹੋਏ ਨੇ?
ਤਕਰੀਬਨ 12-13 ਜਣੇ ਆਏ ਹੋਏ ਨੇ, ਜਿਨ੍ਹਾਂ ਵਿੱਚੋਂ ਆਹ ਤੁਹਾਡੇ ਸਾਹਮਣੇ ਸਾਰੇ ਬੈਠੇ ਨੇ ਤੇ ਬਾਕੀ ਸਾਡੀਆਂ ਇੱਕ ਬੇਟੀ ਅੱਜ ਅੰਮ੍ਰਿਤਸਰ ਜਾਣਾ ਸੀ, ਹਰਜੀਤ ਦੀ ਬੇਟੀ ਨੇ, ਕਾਲੇ ਦੀ ਨੇ, ਉਹਨੇ ਕੱਲ੍ਹ ਨੂੰ ਉਹਦੀ ਫਲਾਈਟ ਆ ਵਾਪਸੀ ਦੀ ਤੇ ਉਹਨੂੰ ਜ਼ਰੂਰੀ ਜਾਣਾ ਪੈ ਗਿਆ। ਇੱਕ ਹੋਰ ਨੇ ਆਪਣੇ ਉੱਧਰ ਫੌਜੀ, ਉਹਨਾਂ ਦੇ ਬੇਟਾ ਔਰ ਬੇਟੀ ਆਏ ਹੋਏ ਨੇ ਉੱਧਰ, ਉਹਨਾਂ ਦੇ ਆਪਰੇਸ਼ਨ ਹੋਣਾ ਸੀ ਨੱਕ ਦਾ, ਤਾਂ ਕਰਕੇ ਨਹੀਂ ਉਹਨਾਂ ਦੇ ਘਰੇ ਫੰਕਸ਼ਨ ਆ, ਉਹ ਨਹੀਂ ਆ ਸਕੇ। ਚਲੋ ਕੋਈ ਗੱਲ ਨਹੀਂ, ਉਹਨਾਂ ਨੂੰ ਫੇਰ ਸਹੀ। ਤੇ ਬਾਕੀ ਇਹ ਬੱਚੇ ਬੱਚੀਆਂ ਦਾ ਸਨਮਾਨ ਆ, ਜਿਹੜੇ ਸਾਡੇ ਦੁੱਖ ਦੇ ਸੁੱਖ ਦੇ 'ਚ ਸਾਡੇ ਖੇਡਾਂ 'ਚ ਹਿੱਸਾ ਲੈਂਦੇ ਨੇ। ਸਾਡੇ ਫਿਜ਼ੀਓਥੈਰੇਪੀ ਸੈਂਟਰ ਇਹਨਾਂ ਨੇ ਬਣਵਾਇਆ ਤੇ ਦਵਾਈਆਂ ਚਲਾਈਆਂ, ਹੋਰ ਬੜਾ ਕੁਛ। ਜਿਵੇਂ ਜਿਵੇਂ ਅਸੀਂ ਇਹਨਾਂ ਨੂੰ ਕੋਈ ਸਵਾਲ ਪਾਉਂਦੇ ਹਾਂ, ਇਹ ਉੱਦਾਂ ਦਾ ਸਾਡੀ ਮਦਦ ਕਰਦੇ ਨੇ। ਅੱਜ ਛੋਟਾ ਜਿਹਾ ਫੰਕਸ਼ਨ ਸਾਡਾ ਪਿੰਡ ਵੱਲੋਂ, NRI committee ਵੱਲੋਂ ਵੀ ਸਾਡਾ ਵੀ ਦੇਖੋ ਮਾਣ ਤਾਣ ਕਰਨਾ ਇਹਨਾਂ ਦਾ ਫਰਜ਼ ਬਣਦਾ ਹੈ ਤੇ ਅੱਜ ਉਸ ਸੰਬੰਧ 'ਚ ਅੱਜ ਇੱਥੇ ਜਿਹੜਾ ਹੈਗਾ ਸਨਮਾਨ ਰੱਖਿਆ ਗਿਆ ਹੈ।
ਸਨਮਾਨ ਰੱਖਿਆ।
ਹਾਂਜੀ, ਇਸ ਕਰਕੇ ਅੱਜ ਆਪਾਂ ਇਕੱਠੇ ਹੋਏ ਹਾਂ।
ਜੀ, ਅਕਸਰ ਜਦੋਂ ਆਪਾਂ ਦੇਖਦੇ ਹਾਂ ਵੀ ਹਰ ਪ੍ਰੋਗਰਾਮ ਦੇ ਵਿੱਚ ਜਦੋਂ ਵੀ ਆਪਾਂ ਕੋਈ ਪ੍ਰੋਗਰਾਮ ਉਲੀਕਦੇ ਹਾਂ, ਉਹਦੇ ਵਿੱਚ NRI ਵੀਰ ਬੜਾ ਸਹਿਯੋਗ ਦਿੰਦੇ ਆ, ਚਾਹੇ ਟੂਰਨਾਮੈਂਟ ਹੋਵੇ, ਚਾਹੇ ਕਿਸੇ ਗਰੀਬ ਦੀ ਮਦਦ ਹੋਵੇ। NRI physiotherapy centre ਖੁੱਲ੍ਹਿਆ ਇਹਨਾਂ ਦੀ ਮਦਦ ਨਾਲ। ਆਉਣ ਵਾਲੇ ਸਮੇਂ ਦੇ ਵਿੱਚ ਕੀ ਪਲਾਨ ਕੀ ਨੇ ਆਪਣੇ?
ਦੇਖੋ, ਪਲਾਨ ਤਾਂ ਅਸਲ ਵਿੱਚ ਤਾਂ ਰੱਬ ਜਾਣਦਾ ਕੀ ਪਲਾਨ ਆ। ਵੀ ਅਸੀਂ ਛੋਟਾ ਜਿਹਾ ਚੌੜ 'ਚ ਬੈਠੇ ਬੈਠੇ ਇਹ ਇੱਕ ਗਰੁੱਪ ਜਿਹਾ ਬਣਾ ਲਿਆ ਸੀ, WhatsApp group, ਜਿਹਦੇ ਵਿੱਚ ਗਿਣਤੀ ਵੱਧ ਰਹੀ ਆ।
ਜਿਵੇਂ ਆਪਣੇ ਪਿੰਡੋਂ 200-250 ਮੁੰਡਾ ਗਿਆ ਵਾ, ਬੱਚੇ ਬੱਚੀਆਂ, ਤੇ ਉਹਦੇ ਵਿੱਚੋਂ 100, 150 ਆਪਣੇ ਗਰੁੱਪ 'ਚ ਨੇ, ਤੇ ਹੌਲੀ ਹੌਲੀ ਜਿਵੇਂ ਜਿਵੇਂ ਜਿਨ੍ਹਾਂ ਜਿਨ੍ਹਾਂ ਦਾ ਨੰਬਰ ਆਈ ਜਾਂਦਾ ਸੀ, ਉਹਨੂੰ ਗਰੁੱਪ 'ਚ ਐਡ ਕਰੀ ਜਾਂਦੇ ਹਾਂ। ਤੇ ਉਸ ਤਰ੍ਹਾਂ ਸਾਡੇ ਜਿਹੜਾ ਹੈਗਾ ਕੰਮ ਵੀ ਵੱਧ ਰਿਹਾ।
ਵਧੀ ਜਾਂਦਾ।
ਅੱਜ ਵੀ ਕੁਛ ਜਿਹੜੀ ਹੈਗੀ ਆ ਸੇਵਾ ਇਹਨਾਂ ਵੱਲੋਂ ਪਰਿਵਾਰਾਂ ਦੀ ਕਰਨੀ ਆ, ਤੇ ਉਹ ਵੀ ਅੱਜ ਇੱਥੇ ਆਏ ਨੇ। ਤੇ ਇੱਕ ਮੁੰਡੇ ਦੀ ਸਾਡੇ ਲੱਤ ਕਾਫੀ ਕੱਟੀ ਗਈ ਸੀ, ਉਹਦਾ ਲੱਤ ਲੱਗਣੀ ਆ, ਉਹਦੇ ਟੀਕੇ ਟੂਕੇ ਲੱਗਣੇ ਨੇ, ਉਹਨੂੰ ਮਦਦ ਦੇਣੀ ਆ। ਤੇ ਇੱਕ ਬੇਟੀ ਦਾ ਵਿਆਹ ਹੈ। ਤੇ ਕੁਛ
ਅਖੰਡ ਪਾਠ ਸਾਹਿਬ ਉਧਰ।
ਅਖੰਡ ਪਾਠ ਤਾਂ ਚਲੋ ਪਹਿਲਾਂ ਹੋ ਲਿਆ ਜੀ, ਉੱਧਰ ਪਾਰਕ ਬਣੀ ਆ ਜਿਹੜੀ NRIਆਂ ਨੇ ਪਹਿਲਾਂ ਵੀ ਇਟਲੀ ਤੋਂ ਕਰਮੇ ਵੀਰ ਉਹਨਾਂ ਨੇ ਉਹਨਾਂ ਨੂੰ 20,000 ਰੁਪਈਆ ਭੇਜਤਾ। ਤੇ ਸਿਆਮ ਪੰਡਤ ਦੇ ਨਾ, ਸਿਆਮ ਮਿਸਤਰੀ ਦੇ ਬੇਟਾ ਜੀ ਨੇ, ਤੇ ਉਹ ਮੁੰਡੇ ਨੇ ਵੀ, ਉਹਨਾਂ ਨੇ ਵੀ 20,000 ਰੁਪਈਆ ਉਸ ਪਾਰਕ ਨੂੰ ਦੇਤਾ। ਕੁਛ ਅੱਜ ਫੇਰ ਅਸੀਂ ਉਹਨਾਂ ਦਾ ਕੋਈ ਕੁਰਸੀਆਂ ਦੀ ਡਿਮਾਂਡ ਸੀ, ਤੇ ਉਹਨਾਂ ਨੂੰ ਅੱਜ ਅਸੀਂ ਉਰੇ ਜੋ ਵੀ ਤਿਲ ਫੁੱਲ ਹੋਊਗਾ ਉਹ ਦੇਵਾਂਗੇ।
ਤੇ ਇੱਕ ਅੱਜ NRI committee ਨੂੰ ਫੇਰ ਇੱਕ ਮੁੰਡਾ ਜਿਹੜਾ ਇਟਲੀ ਤੋਂ ਆਇਆ, ਉਹਨਾਂ ਨੇ ਵੀ ਕੁਛ ਨਾ ਕੁਛ ਯੋਗਦਾਨ ਪਾਇਆ।
ਹਾਂਜੀ, ਜਿਹੜਾ ਮੁੰਡਾ ਆਪਣੇ ਗੁਰਦੀਪ ਸਿੰਘ ਦਾ, ਪੁਸ਼ਵਿੰਦਰ ਆ ਮੁੰਡਾ, ਉਹਨੇ ਵੀ ਸਾਨੂੰ ਅੱਜ 5100 ਰੁਪਈਆ ਦਿਆ। ਤੇ ਕੁਛ ਉਹ ਬੀਬੀ ਨੂੰ ਆਪਣੇ ਵੱਲੋਂ ਜਿਹਦਾ ਵਿਆਹ ਏ, ਬਲਜੀਤ ਫੌਜੀ ਸਾਹਿਬ ਨੇ, ਉਹਨਾਂ ਨੇ ਵੀ ਆਪਣੇ ਵੱਲੋਂ, ਚਲੋ ਕੁਛ ਤਾਂ ਕਮੇਟੀ ਵੱਲੋਂ, ਕੁਛ ਉਹਨਾਂ ਨੂੰ ਆਪਣੇ ਵੱਲੋਂ ਵੀ ਉਹਨਾਂ ਨੇ।
ਬਾਈ ਵੀ ਯੋਗਦਾਨ ਪਾ ਰਹੇ।
ਕੁਲਦੀਪ ਬਾਈ ਨੇ ਵੀ ਪਾਇਆ ਹੈ ਤੇ ਬਲਜੀਤ ਫੌਜੀ ਜੀ ਨੇ ਤੇ ਪੁਸ਼ਵਿੰਦਰ ਨੇ, ਉਹਨਾਂ ਦੇ ਸਿਆਮ ਮਿਸਤਰੀ ਦੇ ਬੇਟਾ ਮਨੀ ਆ ਮੁੰਡਾ ਮੇਰੇ ਹਿਸਾਬ ਨਾਲ, ਮੈਨੂੰ ਉਹਦਾ ਨਾਂ ਨਹੀਂ ਪੂਰਾ ਪਤਾ। ਤੇ ਉਹਨੇ ਬੜੀ ਜਾਣੀ ਕਿ ਦੁੱਖ ਦੇ ਸੁੱਖ ਦੇ ਹਰ ਜਗ੍ਹਾ ਖੜ੍ਹਦੇ ਨੇ। ਜਦੋਂ ਵੀ ਕਿਸੇ ਦੀ ਲੋੜ ਹੁੰਦੀ ਆ ਕਿਸੇ ਚੀਜ਼ ਦੀ, ਅਸੀਂ ਇਹਨਾਂ ਨੂੰ ਸਵਾਲ ਪਾਉਂਦੇ ਹਾਂ ਤਾਂ ਖੜ੍ਹਦੇ ਨੇ, ਇਹ ਕਹਿਣ ਦਾ ਮਤਲਬ। ਤੇ ਕਿਉਂਕਿ ਆਪਣੇ ਬੱਚੇ ਬੱਚੀਆਂ ਨੇ ਤੇ ਪਿੰਡ ਬਾਰੇ ਪਤਾ ਹੈ। ਤੇ ਬਸ ਇਸੇ ਕਰਕੇ ਅੱਜ ਸਨਮਾਨ ਸੀ ਵੀ ਇਹਨਾਂ ਨੂੰ ਅੱਜ ਚਲੋ ਚਾਹ ਪਾਣੀ ਆਪਾਂ, ਇਕੱਠੇ ਹੋਣ ਦਾ ਸਬੱਬ ਬਣ ਜਾਂਦਾ ਹੈ, ਪਤਾ ਲੱਗ ਜਾਂਦਾ ਵੀ ਕਿਹੜਾ ਕਿਹੜੀ ਕੰਟਰੀ 'ਚ ਆ, ਕਿਹੜਾ ਕਿਹੜੀ ਕੰਟਰੀ 'ਚ ਆ, ਇੱਕ ਦੂਏ ਨਾਲ ਮਿਲ ਜਾਂਦੇ ਨੇ। ਤੇ ਬਸ ਇਹ ਬਾਕੀ ਸਾਡੇ ਜਿਹੜੇ ਬਾਈ ਜਿਨ੍ਹਾਂ ਦੇ ਜਿਹੜੇ ਇਸ NRI committee ਦੇ ਰਹਿਨੁਮਾ ਨੇ, ਕੁਲਦੀਪ ਬਾਈ ਹੋਣੀ, ਤੇ ਉਹ ਵੀ ਆਏ ਵੇ ਸੀ। ਉਹਨਾਂ ਨੇ ਇਹ ਸਾਰਾ ਕਹਿੰਦੇ ਵੀ ਚਾਹ ਪਾਰਟੀ ਕਰਨੀ ਆ, ਉਹਨਾਂ ਦਾ ਸੁਝਾਅ ਸੀ, ਤੇ ਅੱਜ ਅਸੀਂ ਉਹ ਸਾਰਾ ਜਿਹੜਾ ਪ੍ਰੋਗਰਾਮ ਕਰਿਆ ਜੀ।
ਮੇਵਾ ਸਿੰਘ ਨੇ ਦੱਸਿਆ ਵੀ ਸਾਰੇ ਜਿਹੜੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਗਏ ਹੋਏ ਨੇ, ਉਹ ਸਾਰੇ ਇਕੱਠੇ ਹੋਣ, ਮਿਲ ਕੇ ਰਹਿਣ, ਮਿਲਵਰਤਨ ਵਧੇ। ਕਿਹੜੀ ਕੰਟਰੀ ਦੇ ਵਿੱਚ ਕਿਹੜਾ ਬੱਚਾ ਗਿਆ ਹੋਇਆ ਜਾਂ ਕਿਹੜੀ ਕੰਟਰੀ ਦੇ ਵਿੱਚ ਕਿਹੜਾ, ਉਹ ਸਾਰਿਆਂ ਦਾ ਇੱਕ ਦੂਜੇ ਨੂੰ ਪਤਾ ਵੀ ਲੱਗਦਾ। ਅਕਸਰ ਪਿੰਡ ਦੇ ਨਾਲ ਜੁੜੇ ਰਹਿਣ। ਇਹ ਕਹਿੰਦੇ ਵੀ ਸਾਡਾ ਵੀ ਫਰਜ਼ ਬਣਦਾ, ਜਦੋਂ ਵੀ ਕਿਤੇ ਜ਼ਰੂਰਤ ਪਈ ਆ। ਅੱਜ ਵੀ ਜੇ ਆਪਾਂ ਗੱਲ ਕਰੀਏ, ਕਈ ਲੋੜਵੰਦਾਂ ਦੀ ਅੱਜ ਜ਼ਰੂਰਤ ਪੂਰੀ ਕੀਤੀ ਜਾਣੀ ਹੈ, ਕੀਤੀ ਗਈ ਵੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਜੁੜ ਕੇ ਰਹਿਣ, ਪਿਆਰ ਨਾਲ ਰਹਿਣ। ਇਸੇ ਤਰ੍ਹਾਂ ਹੀ ਜਿਹੜੀ ਇਹ ਕਮੇਟੀ ਆ, ਆਪਣਾ NRI committee ਆ, ਕੰਮ ਕਰਦੀ ਰਹੂਗੀ। ਧੰਨਵਾਦ।